ਰੂਪ ਰੇਖ ਨਾ ਰੰਗ ਜਾ ਕੋ, ਰਾਗ ਰੂਪ ਨਾ ਰੰਗ, ਸਰਬ ਲਾਇਕ ਸਰਬ ਘਾਇਕ, ਸਰਬ ਤੇ ਅਨਭੰਗ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸ੍ਰੀ ਅਕਾਲ ਪੁਰਖ ਵਾਹਿਗੁਰੂ ਦੀ ਮਹਿਮਾ ਦੇ ਵਿੱਚ ਫਰਮਾ ਰਹੇ ਹਨ ਵੀ ਉਹ ਜੋ ਵਾਹਿਗੁਰੂ ਹੈ, ਉਹ ਐਡੇ ਮਹਾਨ ਸਰੂਪ ਵਾਲਾ ਹੈ, ਬੇਅੰਤ ਤੇ ਅਗਾਧ ਬੋਧ ਹੈ, ਜਿਸ ਦਾ ਕੋਈ ਵੀ ਰੂਪ ਰੇਖ ਹੈ ਨਹੀਂ ਤੇ ਜਿਸ ਨੂੰ ਰਾਗ ਦਾ ਵੀ ਕੋਈ ਰੰਗ, ਆਨੰਦ ਤੇ ਰੂਪ ਦਾ ਕੋਈ ਮੋਹ, ਇਸ ਤਰ੍ਹਾਂ ਦਾ ਵੀ ਕੋਈ ਉਹਦੇ 'ਚ ਔਗਣ ਹੈ ਨਹੀਂ। ਫਿਰ ਉਹ ਵਾਹਿਗੁਰੂ ਸਭ ਗੱਲਾਂ ਦੇ ਵਿੱਚ ਸਮਰੱਥ ਹੈ ਵੀ ਕੋਈ ਵੀ ਐਸੀ ਗੱਲ ਨਹੀਂ ਵੀ ਜਿਹੜੀ ਉਹ ਵਾਹਿਗੁਰੂ ਨਾ ਕਰ ਸਕਦਾ ਹੋਵੇ। ਸਭ ਨੂੰ ਮਾਰਨ ਵਾਲਾ ਵੀ ਉਹ ਆਪ ਹੈ। ਉਹ ਵਾਹਿਗੁਰੂ ਸਭ ਤਰ੍ਹਾਂ ਦੇ ਭੰਗ ਅਪਰਾਧਾਂ ਤੋਂ, ਪਾਪਾਂ ਤੋਂ ਉਹ ਵਾਹਿਗੁਰੂ ਰਹਿਤ ਹੈ, ਨਿਰਲੇਪ ਹੈ।